ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਸਾਡੇ ਚੈਨਲ GG world vlog ਦੇ ਵਿੱਚ। ਸੋ ਅੱਜ ਅਸੀਂ ਤੁਹਾਡੇ ਲਈ methe pyaj ਤੇ ਹਰੀਆਂ ਮਿਰਚਾਂ ਵਾਲੀ ਰੋਟੀ ਲੈ ਕੇ ਆਏ ਹਾਂ। ਤੇ ਜਿਹੜੇ ਮੇਰੇ ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾਵਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ, ਪਿਆਜ਼ ਵੀ ਕੱਟ ਲਏ ਨੇ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ, ਜਿਹੜਾ ਕਿ ਬਹੁਤ ਹੀ ਜਲਦੀ ਇਸ ਤਰ੍ਹਾਂ ਆਪਣਾ ਸਾਰਾ ਮਸਾਲਾ ਜਿਹੜਾ ਗ੍ਰਾਈਂਡ ਹੋ ਜਾਏਗਾ ਜੀ। ਤੇ ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਲਾਂਗੇ। ਇਸ ਦੇ ਵਿੱਚ ਮੈਂ ਧਨੀਆ, methe, ਹਰੀਆਂ ਮਿਰਚਾਂ ਤੇ ਪਿਆਜ਼ ਲਏ ਨੇ ਤੇ ਇਹਨਾਂ ਨੂੰ ਆਪਾਂ ਹੁਣ ਗ੍ਰਾਈਂਡ ਕਰ ਲਾਂਗੇ। ਤੇ ਫਿਰ ਆਪਾਂ ਥੋੜਾ ਜਿਹਾ ਮੱਕੀ ਦਾ ਆਟਾ ਤੇ ਥੋੜਾ ਜਿਹਾ ਤੇ ਲਓ ਜੀ, ਆਪਾਂ ਆਟਾ ਮੱਕੀ ਦਾ ਤੇ ਥੋੜਾ ਜਿਹਾ ਕਣਕ ਦਾ ਵੀ ਲੈ ਲਿਆ ਤੇ ਆਪਣਾ ਜਿਹੜਾ ਪੇਸਟ ਹੈ ਇਹ ਇਸ ਤਰ੍ਹਾਂ ਆਪਾਂ ਨੇ ਗ੍ਰਾਈਂਡ ਕਰ ਲਿਆ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਐਡ ਕਰਾਂਗੇ, ਜਾਂ ਪਾਊਡਰ, ਨਮਕ ਸਵਾਦ ਅਨੁਸਾਰ ਪਾਉਣਾ ਤੁਸੀਂ। ਤੇ ਹੁਣ ਆਪਾਂ ਥੋੜਾ ਜਿਹਾ ਇਹਦੇ 'ਚ ਇਹ ਹੈਗਾ ਭੁੰਨੇ ਹੋਏ ਜੀਰੇ ਦਾ ਪਾਊਡਰ, ਤੇ ਇਸ ਦੇ ਵਿੱਚ ਮੈਂ ਥੋੜੀ ਜਿਹੀ ਹਲਦੀ ਵੀ ਐਡ ਕਰਾਂਗੀ। ਇਸ ਨਾਲ ਰੰਗ ਇਹਦਾ ਰੋਟੀ ਦਾ ਜਿਹੜਾ ਰੰਗ ਹੈ ਬਹੁਤ ਸੋਹਣਾ ਆ ਜਾਂਦਾ। ਸੋ ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਅਸੀਂ ਉਸ ਨੂੰ ਇਹਦੇ ਵਿੱਚ ਐਡ ਕਰ ਲਾਂਗੇ। ਖਾਣ 'ਚ ਵੀ ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਆਪਾਂ ਬਿਲਕੁਲ ਚੰਗੀ ਲਓ ਜੀ, ਆਪਣਾ ਆਟਾ ਜਿਹੜਾ ਹੈਗਾ ਗੁੰਨਿਆ ਗਿਆ ਹੈ। ਇਸ ਤਰ੍ਹਾਂ ਨਾਲ ਆਪਣਾ ਆਟਾ ਗੁੰਨਿਆ ਜਾਣਾ। ਤਾਂ ਹੁਣ ਆਪਾਂ ਇਹਨਾਂ ਦੀ ਤੁਹਾਨੂੰ ਰੋਟੀ ਬਣਾ ਕੇ ਦਿਖਾਵਾਂਗੇ। ਬਹੁਤ ਹੀ ਵਧੀਆ ਰੋਟੀ ਬਣੂਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਸ ਦੀ ਰੋਟੀ ਬਣਾ ਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਇਹਦਾ ਪੇੜਾ ਬਣਾ ਲਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਵੇਲਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਇਹ ਨਾ ਤਾਂ ਬਿਲਕੁਲ ਵੀ ਟੁੱਟ ਰਹੀ ਹੈ ਰੋਟੀ, ਬਹੁਤ ਹੀ ਵਧੀਆ। ਆਪਣੇ ਜਿਹੜਾ ਆਟਾ ਜੀ ਮਿਕਸ ਕਰਿਆ ਸੀਗਾ, ਜੇਕਰ ਤੁਸੀਂ ਚਾਹੋ ਤਾਂ ਇਹ ਇਕੱਲੇ ਮੱਕੀ ਦੇ ਆਟੇ 'ਚ ਵੀ ਬਣਾ ਸਕਦੇ, ਪਾਣੀ ਹੱਥ ਦੀ ਰੋਟੀ ਵੀ ਬਹੁਤ ਹੀ ਵਧੀਆ ਬਣਦੀ ਹੈ ਜੀ। ਅੱਜ ਮੈਂ ਇਹਨੂੰ ਇਸੇ ਤਰ੍ਹਾਂ ਹੀ ਵੇਲ ਕੇ ਬਣਾ ਰਹੀ ਹਾਂ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਹੁਣ ਆਪਾਂ ਰੋਟੀ ਨੂੰ ਸੇਕ ਦਿੰਨੇ ਆ ਜੀ।
ਆਪਣੀ ਮੇਥੇ ਵਾਲੀ ਰੋਟੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ ਦਹੀਂ ਨਾਲ। ਤੁਸੀਂ ਚਾਹ ਨਾਲ, ਕਿਸੇ ਵੀ ਤਰ੍ਹਾਂ ਇਹਨੂੰ ਖਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।